ਲਓ ਜੀ ਬਾਈ, ਅੱਜ ਫੇਰ ਨੰਬਰ ਲੱਗਣ ਲੱਗਿਆ ਆਪਣਾ। ਇਹਦੇ ਨਾਲ ਹੈਲਪਰ ਆ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਚਾਚਾ ਜੀ?
ਵਧੀਆ।
ਚੱਲ ਰਿਹਾ ਕੰਮ ਹੁਣ ਤਾਂ ਚੱਲ ਪਿਆ ਪੂਰਾ ਨਾ।
ਆਤਾ ਸਾਰਾ ਕੰਮ ਕਿਆ ਪੂਰਾ ਸ਼ੁਰੂ ਹੁੰਦੇ ਯਾਰ ਖਤਮ ਹੁੰਦੇ ਆ, ਟਾਲੀਆਂ ਦੋ ਹੋ ਗਏ। ਜਿਹੜੇ ਇਲਾਕਾ ਜਿਹੜਾ ਏਰੀਆ ਰਹਿ ਗਿਆ ਉਹਦੀ ਦੋ ਦੋ ਮਸ਼ੀਨਾਂ ਆ ਗਈਆਂ ਇੰਨੇ ਇੰਨੇ ਚ।
ਆ ਉਧਰ ਜੱਗੇ ਦੇ ਲੱਗ ਲੱਗ ਗਈ, ਉਧਰ ਪਰਾਂ ਮਸ਼ੀਨ ਚੱਲਦੀ, ਇੱਕ ਆ ਆ ਗਈ। ਡੇਢ ਡੇਢ ਦੋ ਦੋ ਕਿੱਲੇ ਆ, ਮੈਂ ਕਹਿੰਦਾ ਸੱਤਵਾਂ ਅੱਠਵਾਂ ਕਿੱਲਾ ਵੱਢ ਰਹੇ ਆ ਨਾ ਸਵੇਰ ਦੇ ਤੁਸੀਂ।
ਹੁਣ ਨਹੀਂ ਨਹੀਂ,
ਹਾਂ ਪਰ ਹਾਂ ਬਾਈ, ਉਧਰ ਵੱਢਿਆ ਏ ਅੱਜ। ਉਰੇ ਦਾ ਕਹਿਣਾ ਮੈਂ, ਉਰੇ ਦੇ ਸੱਤ ਅੱਠ ਕਿੱਲਿਆਂ ਨੂੰ ਇਹ ਤੇਰੀ ਕਿੰਨੀ ਜਗ੍ਹਾ ਮਸ਼ੀਨ ਬਦਲ ਲਈ।
ਉਰੇ ਅੱਠ ਕਿੱਲਿਆਂ 'ਚ ਨਾ ਅਹ, ਸੱਤ ਵਾਰ ਸੱਤ ਜਗ੍ਹਾ ਮਸ਼ੀਨ ਚਲੇ ਗਈ।
ਕਣਕ ਦੇਖਦਾ ਅੜੀ ਵੀ ਆ।
ਛੇ। ਕਣਕ ਠੀਕ ਆ। ਹਾਂ, ਉਹ ਕਣਕ ਤੇਰੀ ਜ਼ਿਆਦਾ ਵਧੀਆ ਹੇਠਾਂ ਵਾਲੀ।
ਕਿਹੜੀ ਉਹ ਚਾਚੇ? ਉਹ ਸਭ ਤੋਂ ਸਿੱਧੀ ਕਣਕ ਦੀ, ਬਹੁਤ ਜ਼ਿਆਦਾ ਸਿੱਧੀ ਜਿਹਨੂੰ ਕਹਿੰਦੇ ਆ, ਬੀਜ ਘੱਟ ਪਏ ਆ ਉਹ ਚ।
ਹਾਂ ਹਾਂ ਹਾਂ,
ਉਹ ਦੇਖ ਲੈ, ਸਭ ਤੇ ਅੜੀ ਖੜੀ ਆ।
ਨਾ ਨਾ, ਵਧੀਆ ਵਧੀਆ।
ਇਹ ਸਾਰੇ ਨੂੰ ਇੱਕੇ ਪਰ ਇੱਕ ਲੱਗੇ ਆਉਣਾ।
ਅੱਜ ਦੇਖ ਲਈ, ਉਹ ਅੱਜ ਦੇਖ ਲਈ ਨਰਮ ਦੀ ਉਹ ਕਣਕ ਦੇਖਦਾ। ਕਣਕ ਦਲਵੀਰ ਵਾਲੀ ਵੀ ਦੇਖੀ ਆ, ਹੋਰ ਵੀ ਦੇਖੀ। ਦੱਸੀ ਕੋਈ ਮੱਖੀ ਨੂੰ ਦਿਖਾਈ ਦਾ
ਹਾਂ, ਉਹ ਉਦਣੇ ਦੀ ਡੈਡੀ, ਅੱਜ ਨਹੀਂ। ਉਹ ਨਰਮ ਤੀ ਥੋੜੀ ਜਿਹੀ, ਉਹ ਸਾਈਡਾਂ ਪਰ ਤੀ ਨਾ ਜਿਹੜੀ, ਉਹ ਉੱਪਰ ਪਈ ਆ।
ਜਾ ਕੇ ਦੇਖ। ਆਹੋ, ਦਲਵੀਰ ਵਾਲੇ ਦੀ ਕਣਕ ਤੇ ਦੇਖੀ ਟਰਾਲਾ ਜਾਂਦੀ ਯਾਰ, ਪੱਕੀ ਕਣਕ ਆ ਉਹ ਤੇ ਫੇਰ ਨਹੀਂ ਆ। ਦੋ ਦੋ ਫਸਲਾਂ ਵਿੱਚੇ ਰਾਇਆ ਇਹਦਾ ਲੱਗ ਲੱਗਣੇ, ਸਮਝ ਗਿਆ?
ਰਾਇਆ ਰਾਇਆ ਲੱਗ ਕੱਢ ਕੇ ਦਊਂਗੇ?
ਇਹ ਚਾਹੇ ਕੱਢੋ ਲੱਗ, ਫਸਲਾਂ ਦੋ ਕਰੀ ਮੈਂ ਨਾ
ਉਹ ਫਿਰ ਜਵਾ ਵੀ ਕੱਢਦੀ ਵਿੱਚ ਨੂੰ ਲੱਗ।
ਜਾਣਦੇ, ਇਹੀ ਵੱਢ ਲੈ ਪਹਿਲਾਂ ਕਹਦੇ।
ਲੋ ਬਈ, ਆਹ ਵਡਾ ਹੋ ਗਿਆ ਤੇ ਬਾਕੀ ਤਾਂ ਆਪਣੀ ਖੜੀ ਐ ਚ ਥੋੜੀ ਥੋੜੀ ਗਿਰੀ ਵੀ ਤੇ ਪਹਿਲਾਂ ਪਾਉਣ ਲੱਗੇ ਟੈਂਕ। ਉਹ ਵਿੱਚ ਜਵਾ ਵੜਤਾ ਉਹਨੇ, ਵਿੱਚ ਜਵਾ ਵੱਢਿਆ, ਲੱਗ ਕੱਢ ਦੂੰਗੇ।
ਪੈਸੇ ਡਬਲ ਲੈ ਲੂੰਗਾ, ਕੱਟ ਪੁੱਟ ਨਹੀਂ ਹੋਣੇ।
ਉਹ ਕਹੀ ਕਿੱਥੇ ਕਹੀ? ਇੱਕ ਆ ਵਿੱਚ ਵਿੱਚ ਮਾੜਾ ਮੋਟਾ ਕਿਤੇ ਗਿਰੀ ਹੋਈ ਕਣਕ ਐਨ ਪੱਕੀ ਪਈ ਆ। ਇਹ ਬਾਈ ਜਿਹੜੀ ਸਿੱਧੀ ਕਣਕ ਦੀ ਨਾ ਉਹ ਆ ਇਹ, ਤੁਸੀਂ ਦੇਖ ਲਓ ਸਿੱਧੀ ਦਾ ਮੈਂ ਕਹਿੰਦਾ ਜ਼ਿਆਦਾ ਰਿਜ਼ਲਟ ਆ। ਚੱਕ ਲੈ ਘੁੰਮ ਲਾ ਤੇ ਜਿੱਥੇ ਹੈਗਾ। ਹੁਣ ਜਿਹੜੀ ਨਹੀਂ ਚੱਕ ਹੁੰਦੀ ਉਹ ਤਾਂ ਫਿਰ ਕਰਨੀ ਪੈਣੀ। ਓਏ ਨਾਲ ਦੇ ਨਾਲ ਘੁੰਮ ਹੋ ਰਿਹਾ। ਅੱਜ ਪੰਚ ਨਾਲ ਹੀ ਗਏ ਵੇ ਸਕੂਲ, ਅਜੇ ਤੱਕ ਆਏ ਤਾਂ ਹੈ ਨਹੀਂ। ਆਹ ਦੇਖਣਾ ਗੇਰੀ ਵੀ ਆ ਨਾ ਸੂਰਾ ਸਾਰਾ ਨੇ, ਇਹ ਵੱਢਣੀ ਪੈਣੀ। ਇੱਧਰ ਚੱਲ ਰਹੀ ਬਾਈ ਜੱਗੇ ਨਾਲ ਦੇ, ਤੇ ਆਹ ਨਾਲ ਵਾਲਾ ਆਪਣਾ ਖੇਤ ਹੈ, ਇਹ ਵੀ ਵਢਾ ਦੇਣਾ ਆਪਾਂ ਨੇ, ਉਹ ਛਡਾ ਦੂਗੇ, ਉਹ ਥੋੜੇ ਨਰਮ। ਇੱਧਰ ਆਪਣੇ ਘੇਰਾ ਆ ਗਿਆ ਇਹਦੇ ਪਰ ਨੂੰ। ਇੱਧਰ ਉਹ ਚਾਹ ਪਾਣੀ ਲੱਗੇ ਹੋਏ ਪੀਣ, ਗੱਗੇ ਵੀਰੇ ਦੇ ਜਾਣੀ ਆ ਤੇ ਵਾ ਮਸ਼ੀਨ ਉਹ ਖੜਾ। ਇੱਧਰ ਬਾਈ ਕੰਪੀਟੀਸ਼ਨ ਚੱਲ ਰਿਹਾ, ਇੱਧਰ ਉਹਨੇ ਕੰਮ ਖਿੱਚਿਆ ਹੋਇਆ ਪੂਰਾ, ਇੱਧਰ ਇਹਨੇ ਉਹ ਸਵਰਾਜ ਆ, ਇੱਧਰ ਕਰਤਾਰ।
ਸਰਕਾਰ
ਮੇਰੀ ਗੱਲ ਸੁਣ ਲਓ, ਆਪਣਾ ਝੱਗਾ ਚੌੜ ਕਰਾਉਂਦੇ ਕਰਾਉਂਦੇ ਸਾਡਾ ਨਾ ਕਰਾ ਦਿਓ,
ਹਾਂ, ਇਹ ਹੁਣ ਕਿਆ ਕਰ ਸਕਦੇ
ਕਾਹਲੀ ਨਾ ਕਰਿਓ। ਕਿਤੇ ਇੱਕ ਦੂਏ ਦੀ ਹਵਾ ਚ ਆ ਗਏ ਆ ਵੀ ਉੱਧਰ ਉਹ ਦੇਖ ਕੇ ਤੇਜ਼ ਵੱਢੀ ਜਾਵੇ, ਇੱਧਰ ਇਹ।
ਹੋਰ ਮੈਂ ਇਹਨੂੰ ਕਹਿਣਾ, ਉਹਨੂੰ ਕਹਿਣਾ ਤਾਂ
ਮੈਂ ਕਹਿ ਤਾ ਉਹਨੂੰ ਤਾਂ, ਮੈਂ ਉਹਨੂੰ ਤਾਂ ਪਹਿਲਾਂ ਸਮਝਾਇਆ, ਮੈਂ ਭਰਾਵਾ ਹੱਥ ਬੰਨੇ ਛੇ ਮਹੀਨੇ ਕਰੇ ਵੇ ਆ।
ਵੇ ਠੀਕ ਹੈ। ਹਾਂ, ਹੋਰ ਮੈਂ ਲਗਾਈ ਹੈ।
ਹਾਂ, ਬਾਕੀ ਉਹ ਗੱਗਾ ਵੀਰਾ ਆਉਂਦਾ, ਉਹਨੂੰ ਪੁੱਛਦੇ ਝਾੜ ਝੂੜ ਭਾਈ ਕਿਆ ਕੁਛ ਆ ਐਤਕੀ। ਬਾਈ ਮੈਂ ਗੱਗੇ ਨੂੰ ਉੱਦਣ ਗਿਆ ਤਾਂ ਜਦੋਂ ਇਹਦਾ ਦੇਖਣ ਗਿਆ ਖੇਤ ਚ, ਮੈਂ ਕਿਹਾ ਵੀਹ ਪਲੱਸ ਆ ਸਭ ਦੇ, ਵੀਹ ਹਜ਼ਾਰ ਪੱਚੀ ਦੇ ਵਿੱਚ ਵਿੱਚ ਸਭ ਦੇ ਹੈਂ, ਵੀ ਇਹ ਤੇ ਵੱਧ ਨਹੀਂ ਹੈਂ।
ਹੂੰ ਵੀਹ ਵੀਹ ਹੱਦ ਵੀਹ ਹੱਦ ਕਿਸੇ ਦੀ ਹੈ, ਕਿਸੇ ਦੀ ਕਿਹਦੇ ਗਿੱਲੀ ਗੁੱਲੀ ਦਾ ਫਰਕ ਹੁੰਦਾ ਮਾੜਾ ਮੋਟਾ।
ਇਹਦਾ ਚੌਵੀ ਦਾ ਆਇਆ ਗੱਗੇ ਦਾ। ਨਹੀਂ ਫਿਰ ਜੁਗਣੀ ਕਿਵੇਂ ਤੀ?
ਕਿਆ ਨਹੀਂ ਨਹੀਂ, ਆਏ ਤਾਂ ਨਿੰਦਰ ਨਿੰਦਰ ਦੇ ਉਦਣ ਜਮਾ ਹੀ ਹਰੀ ਤੀ ਜਮਾ, ਉਹ ਵੇਚ ਆਇਆ ਆਏ ਹੱਥ ਦੱਬੇ ਤੇ ਫੁੱਟਦੇ ਤੇ
ਬੋਚਰ ਵੀ ਉਹ ਹੋਣਾ ਚਾਹੀਦਾ ਥੋੜਾ ਬਹੁਤਾ। ਹੂੰ ਹਾਂ ਅੱਛਾ, ਆਪਣੇ ਵੀ ਤਾਂ ਉਦਣ ਆਹੀ ਕੁਛ ਤਾਂ ਹੈ, ਉਹ ਜਿਹੜੀ ਲਾਸਟ ਵਾਲੀ ਫਾਂਟ ਵੱਢੀ ਆ ਉਹਨੇ ਆਹੀ ਕੁਛ ਤਾਂ।
ਹਾਂ ਔਕਣਾ ਦਾ
ਵੀਹ ਦਾ ਤਾਂ ਆਪਣੇ ਆ ਗਿਆ ਉੱਥੇ, ਨਾਲੇ ਨਾਸ ਦੇਖ ਲੈ ਕਿੰਨਾ ਵੱਜਿਆ ਵਾ ਉੱਥੇ।
ਇੰਨਾ ਕੁ ਝਾੜ ਹੈ, ਗਾਹਾਂ ਗਾਹਾਂ ਜਿੰਨਾ ਦੇਖੀ ਪੱਕੀ ਜਾਣੀ ਹੈ।
ਹੈਂ ਹਾਂ
ਵੀਹ ਦੀ ਔਸਤ ਨਿਕਲਣੀ। ਪਹਿਲਾਂ ਪਹਿਲਾਂ ਤਾਂ ਆਈ ਜਾਣੀ ਝਾੜ, ਪਹਿਲਾਂ ਪਹਿਲਾਂ ਫਰਕ ਰਹਿੰਦਾ।
ਹਾਂ ਆਹੋ ਉਹ ਤਾਂ ਹੈ ਹੀ ਆ, ਪਰ ਨਹੀਂ ਹੈ ਕਣਕਾਂ ਠੀਕ ਆ ਐਤਕੀ। ਆਹ ਨਾ ਇੰਨੀ ਜ਼ਿਆਦਾ ਸਿੱਧੀ ਦੀ ਆਹ ਨਾ ਖੇਤ ਦੀ, ਮੈਂ ਕਹਿੰਦਾ ਵੀ ਬਾਅਦ ਮਾ ਆਹ ਖੇਤ ਦੀ ਤੂੰ ਆਹ ਦੇਖ ਲੈ ਡੱਕੇ ਕਿੰਨੇ ਕਿੰਨੇ ਕਰੀ ਬੈਠੀ ਆ
ਉਹ ਤਾਂ ਐਤਕੀ ਠੰਡ ਚ ਪੱਕਣੀ
ਕਣਕ। ਹਾਂ ਇਹ ਵੀ ਆ, ਦੋ ਇਕੱਠੀਆਂ ਚੱਲ ਰਹੀਆਂ ਬਾਈ, ਉੱਧਰ ਉਹਨੇ ਸਪੀਟਾਂ ਵੱਲੀਆਂ ਵੀ, ਉੱਧਰ ਇਹਨੇ।
ਗਰਮੀ। ਦੇਖਿਆ ਜਦੋਂ ਮੀਂਹ ਪਿਆ ਠੰਡ ਲੱਗਦੀ, ਮੈਂ ਸ਼ਾਮ ਨੂੰ ਰੋਪੜ ਗਿਆ, ਕੋਟ ਪਾ ਕੇ ਗਿਆ ਮੈਂ।
ਹਾਂ ਮੈਂ ਵੀ ਪਾ ਕੇ ਗਿਆ,
ਦੇਖ ਲੈ ਤੂੰ,
ਹੋਰ ਤਾਂ ਮੈਂ ਵੀ ਪਾ ਕੇ ਗਿਆ ਉੱਦਣ ਉਹ।
ਧੂੰਆਂ ਨਿਕਲਣ ਲੱਗ ਗਿਆ ਸੀ ਮੀਂਹ 'ਚ ਆਏ ਉਦਣ ਵੱਢ ਕੇ, ਮੂੰਹ 'ਚ ਤੇ ਭਾਵ ਨਿਕਲੇ ਸਾਡੇ।
ਹਾਂ ਉੱਦਣ, ਪਰ ਹੁਣ ਪੜਦਾ ਬਹੁਤ ਜ਼ਿਆਦਾ ਨਜਾਇਜ਼ ਆ।
ਮੀਂਹ ਫੇਰ ਆਊ, ਲੱਗਣ ਚੱਲਦਾ ਨਾ ਕੰਮ ਕਰਨਾ ਕੋਈ।
ਹੂੰ ਉਹ ਪਹੁੰਚ ਗਿਆ ਗੱਗੇ ਦਾ ਡੈਡੀ ਨੂੰ ਬਾਈ।
ਆਹ ਖੜੀ ਹੋਵਾ ਸਾਰੀ, ਇਹ ਤਾਂ ਖੜੀ ਤਾਂ ਕੋਈ ਗੱਲ ਨਹੀਂ
ਥੋੜੀ ਨੀਵੀਂ ਵੜਦਾ ਇੱਕ ਤਾਂ
ਹੈਂ। ਉਹ ਨਹੀਂ ਠੀਕ ਆ, ਕਿਤੇ ਕਿਤੇ ਨਾ ਵਿੱਚ ਹੈਗੀ ਆ।
ਨਹੀਂ ਉਹ ਉੱਥੇ ਹੋ ਜਾਂਦਾ ਗਟਰ, ਜ਼ਿਆਦਾ ਨੀਵੀਂ ਵੜਦਾ।
ਮੈਂ ਹੀ ਕਿਹਾ ਉੱਥੇ ਜ਼ਿਆਦਾ ਉੱਚੀ ਵੱਢਣ ਲੱਗ ਗਿਆ ਤਾਂ ਉੱਥੇ ਰਹਿ ਗਿਆ ਤਾਂ ਮੇਰਾ। ਇੰਨੀ ਕੁ ਤਾਂ ਚਾਹੀਦੀ ਆ। ਉਹ ਝਾੜ ਵਾਲਾ ਆ ਗਿਆ ਬਾਈ ਬੰਦਾ। ਹਾਂਜੀ, ਕਿਆ ਕਹਿੰਦੀ ਕਣਕ? ਮਾਰਦੇ ਬੰਦਾ ਬੰਦਾ
ਇੰਨੇ ਜੋਗੀ ਨਹੀਂ ਹੋਈ।
ਐ ਜੋਗੀ ਨਹੀਂ ਹੈਗੀ ਇਹ।
ਉਹ ਉਰੇ ਨੂੰ ਲਿਆਇਆ।
ਉਹਦੇ ਥੱਲੇ ਤਾਰ ਕੇ ਖੜਾ ਲੂ।
ਕਣਕ ਆ ਕਹਿੰਦੀ ਕਣਕ ਤੇ ਦੋ ਟਰਾਲੀਆਂ ਲਿਆ,
ਹਾਂ ਐ ਕਹਿੰਦੀ ਐ ਇੱਕ ਨਾਲ ਹੀ ਗੱਲ ਬਣਦੀ।
ਇੱਕ ਵਾਰ ਨਹੀਂ ਆਉਂਦੀ
ਇੱਕ ਹੋਰ ਆ ਗਈ, ਉਹ ਦੇਖ
ਕਮੈਨ ਦੇ ਮਗਰ। ਮੈਂ ਦੇਖ ਕੇ ਰਸਤਾ ਰਸਤਾ ਠੀਕ ਆ, ਕਾਲਾ ਕਿੱਥੇ ਕਹੀ ਕਮੈਨ ਗਿਰਨੀ ਆ।
ਮੁੜਦੀ ਨਹੀਂ ਹੈਗੀ ਉਹ ਮੋੜ ਜੇ ਪਰ।
ਉਹ ਉਹ ਮੋੜ ਮਗੇ ਰੁਕੀ ਮੜ ਜੀ ਆ, ਉਹਦਾ ਕੋਈ ਚੱਕਰ ਆ ਬਸੀਨ ਆ ਉੱਥੇ
ਚਲ ਉਹ ਤਾਂ ਉਹਦਾ ਹੋ ਜਾਣਾ ਸੈਟਿੰਗ, ਉਹਦਾ ਬਰਸੀਨੇ ਆ।
ਬਰਸੀਨੇ ਕੋਈ ਚੱਕਰ ਚਾਹੇ ਸਾਰੀ ਗਿਰ ਲਓ
ਹਾਂ ਹਾਂ,
ਬਸ ਫਿਰ ਉੱਥੇ ਹੀ ਉਹ
ਬਰਸੀਨ ਸੁੰਗੜਾ ਬਸੀਨ ਤੇ ਰਾਮ ਕਰ ਮੈਂ ਕਹੀਂ ਕਿਹੜਾ ਮਾਰ ਕੇ ਹਰ
ਬਾਕੀ ਤਾਂ ਲੰਘ ਜਾਣੀ, ਬਾਕੀ ਤੇ ਬੂਟੇ। ਹੂੰ, ਬੂਟੇ ਤਾਂ ਨਹੀਂ ਤੇ
ਆਹ ਕਣਕ ਕਿਹਦੀ ਆ?
ਕਣਕਾਂ ਜੌਂ
ਇਹ ਜੌਂ ਆ
ਕਿਹਦੇ ਆ?
ਹੁੰਦੇ ਚਾਚੇ ਇਹਨਾਂ ਦੇ।
ਜੌਂ ਮੈਂ ਦੋ ਤਿੰਨ ਜਗ੍ਹਾ ਦੇਖੇ ਆ।
ਇਹ ਕਹਿੰਦਾ ਤੇਰਾ ਪੱਟੀ ਆ।
ਤੁਹਾਨੂੰ ਕਿਹਾ ਮੈਂ ਨਿਗਾਹ ਰੱਖੀ ਜੌਆਂ ਦੀ।
ਇੱਕ ਤਾਂ ਉਹਦੇ ਕੋਲ, ਤੇਰੇ ਕੋਲ
ਇਹਦੇ ਕੋਲ ਆਪਣਾ ਬੰਦਾ ਹੈਗਾ ਕੋਈ?
ਵਿਜੇ ਦੇ ਮੁੰਡੇ ਕੋਲ
ਹੈਗੇ ਪਕਾਉਣੇ ਉਹਨੇ?
ਪੱਕਾ ਪੱਕਾ ਆਉਣਾ ਹੀ ਆ, ਤਾਂ ਹੀ ਖੜੇ ਆ।
ਬਸ ਠੀਕ ਆ,
ਦੇਖ ਕੇ ਆਈ, ਗੱਲ ਕਰ
ਆ ਮੋਇਆ ਟਾਇਰ ਰਾਮ ਕੇ ਭਾਈ ਉੱਪਰ
ਉਹਨੂੰ ਫੋਨ ਹੀ ਕਰ ਦੂੰ। ਹਾਂ ਤੇ ਤੇਰੇ ਵਾਸਤੇ ਹੀ ਬਣਵਾਇਆ, ਤਾਂ ਹੀ ਤਾਂ ਲਵਾਇਆ ਦਾ ਟਾਇਰ।
ਗੱਲ ਕਰ ਲਈ।
ਰਾਮ ਕੇ ਭਾਈ ਸਾਹਮਣੇ ਮਾਰ ਕੇ ਬੈਠੇ
ਅੱਜ ਪਤਾ ਲੱਗਿਆ ਹੈ
ਉਹੀ ਦਾ ਫਾਇਦਾ ਇਹਦਾ, ਮੈਂ ਤਾਂ ਹੀ ਤਾਂ ਬੈਠ ਗਿਆ।
ਗੱਗਾ ਪੂਰਾ ਆਇਆ ਪਿਆ ਨਾ, ਦੇਖ ਲੈ ਗੱਗਾ ਦੋ ਫੁੱਟਾ ਤੂੰ।
ਮੈਂ ਤੈਨੂੰ ਕਹਿਣ ਲੱਗਿਆ ਤਾ ਵੀ ਆਹ ਠੀਕ ਕੰਮ ਕਰ ਟਾਇਰਾਂ ਮੈਂ ਦੇਖ
ਉਹ ਗੱਗਾ ਦੋ ਫੁੱਟਾ, ਉਂਗਲ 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 ਕਿਤੇ ਹੈਗੀ।
ਉਹ ਬਹਿ ਕੇ ਫੈਲ ਗਿਆ ਨਾ, ਇਹਦਾ ਇਹਦਾ ਫੁੱਟ ਕੇ ਫੁੱਟ ਗਿਆ ਆ। ਭਾਈ ਆ ਟਾਇਰ ਬੜਾ ਦੇ।
ਹਾਂ
ਓ ਬਾਪੂ ਮਾਰ ਦੇ, ਕੱਲਾ ਘੁੰਮੀ ਜਾਂਦਾ
ਮੈਂ ਹਾਂ ਸਾਨੂੰ ਹੌਸਲਾ ਦੇ ਓਏ, ਥੋੜਾ ਟੈਂਕ ਭਰ ਕੇ ਹੋਰ ਨੇ ਮਾਰਦੇ ਕਰੋ।
ਤੇਰੀ ਸਾਰੀ ਉਹ ਪੈ ਜਾਣੀ ਇਹ।
ਕਿਹੜਾ ਲਾ ਕੇ ਹੋਰ ਕਿਆ ਮਾਰਦਾ
ਕਿਹੜੀ? ਹਾਂ
ਯਾਰਾ ਕਿਹੜਾ ਹੋਰ ਇੱਕ
ਰਹਿਣ ਦੇ ਉਹਨੂੰ ਤਾਂ ਯਾਰ, ਇੱਕ ਫਾਂਟ ਜੀ ਉਹ ਆ ਮਸ਼ੀਨ ਤੂੰ ਇੱਧਰ ਨੂੰ ਚੜਾ ਲਈ, ਫੇਰ ਤੁਹਾਨੂੰ ਉੱਥੇ ਤੋਂ ਕੰਮਣ ਕਰਨਾ ਪੈਣਾ।
ਬਣਾਉਣੀ ਆ। ਆ ਵੀ ਤੇਰੀ ਹੇਠਾਂ ਵਾਲੀ ਤੇਰੀ ਬਖਤ ਹੁਣ ਠੀਕ ਰਹਿ ਇੱਕ ਬਾਕੀ ਤੇਰੇ
ਨਹੀਂ ਇਹ ਜੱਗੇ ਨਾਲ ਦੀ ਮੇਰੀ ਆਹੀ ਦੀ ਬਸ, ਉਹ ਨਹੀਂ ਪਤਾ। ਬਾਕੀ ਮੇਰੀ ਉਹ ਵਾ, ਉੱਧਰ ਬੂਟੇ ਹੋ ਗਏ, ਇੱਧਰ ਵੀ ਬੂਟੇ ਹੋ ਗਏ।
ਦੂਜੀ ਸਿੱਧੀ ਬੱਟ ਲੰਘ ਜਾਂਦੀ,
ਉਰੇ ਕਿੰਨੇ ਕਿੱਲੇ ਤੇਰੇ ਕੋਲ?
ਉਰੇ ਮੇਰੇ ਕੋਲ ਹੈਗੇ ਆ ਬਾਈ ਟੋਟਲ ਚਾਰ ਕੁ ਕਿੱਲੇ ਆ।
ਬਾਕੀ ਉਧਰ ਵੀ ਹਾਂ
ਪਿੰਡ ਪਏ ਆ, ਫਿਰ ਇੱਧਰ ਆ ਡੇਢ ਕੇ
ਪਿੰਡ ਕਾਲੇ ਕੋਲ ਜਿਹੜੀ ਤੇ ਪਾਣੀ ਛੱਡਿਆ ਤਾਂ
ਕਾਲੇ ਵਾਲਾ ਰੌਲੇ ਵਾਲੀ ਜ਼ਮੀਨ ਆ, ਉਹ ਰੌਲੇ ਵਾਲੀ ਆ।
ਐ ਨਾਲੇ ਆਪਣੀ ਆ ਕਾਗਜ਼ਾਂ
ਤੇਰੀ ਉਹ ਬੱਟ ਸਿੱਧੀ ਲੰਘ ਜਾਂਦੀ ਹੈ,
ਹੂੰ
ਮਾਵੜੀ ਹੈ ਰੌਲੇ ਵਾਲੀ ਬਰੋ ਬਹੁਤ।
ਉਹ ਬੱਟ ਸਿੱਧੀ ਲੰਘ ਜਾਂਦੀ ਹੈ।
ਹਾਂ, ਉੱਥੇ ਸਿੱਧੀ ਲੰਘ ਜਾਂਦੀ।
ਉਹ ਇੱਕ ਹੋਰ ਆ ਅੱਗੇ ਹੁਣ ਆਏ ਆ, ਇਕੱਠੀ ਹੋ ਗਈ ਯਾਰ
ਹਾਂ
ਬਿਰਤੀ ਦੋਹਾਂ ਦੀ ਇੱਕ ਹੀ ਉਹਨਾਂ ਦੀ
ਇਹ। ਹਾਂ, ਦੋ ਇੱਕ ਨੇ ਜੋਟੀ ਦੇ ਯਾਰ ਆ ਉਹ ਪੱਕੇ
ਯਾਰ, ਚੋ ਬੋਦੀ ਜ਼ਮੀਨ ਜ਼ਮੀਨ ਇਕੱਠੀ ਚਾਹੀਦੀ ਹੈ,
ਬਿਰਤੀ ਇੱਕ ਉਹਨਾਂ ਦੀ।
ਹੈਂ। ਹੁਣ ਅੱਜ ਜੱਗੇ ਨਾਲ ਦੀ ਯਾਰ ਸਾਡੇ ਨਾਲ ਉੱਧਰ ਤੀ ਅੱਧੀ ਅੱਧੀ, ਫਿਰ ਉੱਥੇ ਦੋ ਨੂੰ ਮਸ਼ੀਨਾਂ ਲਿਜਾਣੀਆਂ ਪੈਂਦੀਆਂ।
ਜ਼ਮੀਨ ਇਕੱਠੀ ਚਾਹੀਦੀ
ਹੁਣ ਜੱਗੇ ਨਾਲ ਨੂੰ ਆਹ ਦੇਤੀ ਮੈਂ, ਇਹ ਕਿੱਲਾ ਦੇਤਾ, ਉੱਥੇ ਸਾਰੀ ਲੈ ਲਈ ਜਿਹੜੀ ਵਧੀ ਆ ਮੇਰੀ, ਆਹ ਵੱਟ ਪਰਾਂ ਨੂੰ ਵਧਾਤੀ ਮੈਂ,
ਤਾਂ ਠੀਕ ਆ ਫਿਰ, ਵਧੀਆ ਯਾਰ।
ਆਹ ਠੀਕ ਆ, ਵਧੀਆ ਵਧੀਆ।
ਚੌਰਸ ਬਣ ਗਿਆ ਹੁਣ।
ਜ਼ਮੀਨ ਇਕੱਠੀ ਚਾਹੀਦੀ ਜੋ ਬੋਦੀ ਉਹ ਹੈ।
ਬੋਦੀ ਉਹ ਬੋਦੀ ਕਹਿੰਦੇ ਸਾਡੀ ਜ਼ਮੀਨ ਤਾਂ ਸਾਰੀ ਠੀਕ ਹੈ।
ਉਹ ਗੱਲ ਇੱਕ ਹੁਣ ਸਾਡੇ ਦੇਖ ਲੈ ਕਿੰਨੀ
ਹਾਂ
ਆ ਜ਼ਮੀਨ ਸਾਰੀ ਤਕੜੀ ਆ।
ਜਗ੍ਹਾ ਪਈ ਹੈ ਫੇਰ।
ਹਾਂ, ਤੁਹਾਡੇ ਤਾਂ ਬਹੁਤ ਸਮਾਨ ਆ, ਤੁਹਾਡੇ ਇੱਥੇ ਵੀ ਆ।
ਹਾਂ,
ਦੇਖ ਲੈ ਗੱਗੇ, ਇਹ ਉਰੇ ਵੀ ਆਉਨੇ ਆ, ਇਹਨਾਂ ਦੀ ਉਰੇ ਵੀ ਜ਼ਮੀਨ ਆ।
ਕਿੱਥੇ ਹੋਣੀ ਆ?
ਆ ਜਿਹੜੀ ਬਚੀ ਪਈ ਆ ਮੋਟਰ ਦੇ ਨਾਲ ਨਾਲ ਆ ਜੰਗਲ ਜਿਹਾ, ਇਹ ਇਹ ਸਾਰੀ ਇਹਨਾਂ ਦੀ ਹੋਵਾ।
ਹਾਂ ਫਿਰ ਇਹ ਇਹ ਤਾਂ ਸਾਮ ਸਾਮ ਗਿਆ ਫਿਰ
ਉਹੀ ਤਾਂ ਚੱਕਰ ਆ ਰੌਲੇ ਵਾਲੀ।
ਇਹ ਜਿਹੜੇ ਟੋਟੇ ਜਿਹੇ ਆ
ਰੌਲੇ ਵਾਲੀ ਆ ਇਹ, ਫਿਰ ਰੌਲੇ ਵਾਲੀ
ਇਹ ਟੋਟੇ ਬਣਾਏ ਵੇ ਆ ਨਾ ਜ਼ਮੀਨਾਂ ਦੇ ਸਾਰੀਆਂ ਦੇ। ਦੇਖ ਲੈ ਭੈਣੀ ਵੀ ਆ, ਉੱਧਰ ਵੀ ਆ।
ਇਕੱਠੇ ਚਾਹੀਦੇ ਯਾਰ, ਇਕੱਠੇ ਚਾਹੀਦੇ
ਭੁੰਜੇ ਤੇ ਵੀ ਮੇਰੇ ਦਾ ਤੂੰ ਦਈ ਵੀ ਬਾਹ ਭਾਈ ਇਹਨੂੰ ਉਹਨੇ ਬੂਟੇ ਲਾਏ ਵੇ, ਮੈਂ ਵੀ ਉਧਰ ਬੂਟੇ ਲਾ ਲਏ ਤੇ ਲੈ ਕੇ।
ਦੇਤੀ ਤਾਂ। ਅੱਛਾ
ਸਾਨੂੰ ਤਾਂ ਢਾਈ ਕਿੱਲੇ ਆਏ ਸਾਰਿਆਂ ਨੂੰ ਮੰਨ ਲਾ, ਸਾਡੇ ਸਭ ਜਗ੍ਹਾ ਇਕੱਠੇ ਹੋ ਗਏ।
ਹਾਂ
ਜਿਹੜੀ ਅਲੱਗ ਆ ਉਹਦਾ ਗੱਲ ਅਲੱਗ ਰਹਿ ਗਈ, ਪਰ ਜਿਹੜਾ ਇਕੱਠਾ ਇਹਨੂੰ ਇਕੱਠਾ ਮਿਲ ਗਿਆ।
ਚਾਹੀਦੇ ਇਕੱਠੇ ਆ,
ਹਾਂ,
ਚਾਹੀਦੇ ਇਕੱਠੇ ਆ।
ਉਹਦੇ ਵਰਗੀ ਤਾਂ ਰੀਸ ਨਹੀਂ।
ਹੁਣ ਸਾਡੇ ਪਤਾ ਕਿਆ ਤਾਂ ਕੋਈ ਕਹਿੰਦਾ ਇੱਥੇ ਰੇਤਾ ਜੀ, ਅਸੀਂ ਤਾਂ ਨਹੀਂ ਲੈਣੀ ਹੈਗੀ, ਉੱਥੇ ਜ਼ਮੀਨ ਤਕੜੀ ਹੈ ਜੀ,
ਹਾਂ
ਚੱਕਰ ਇਹੀ ਪੈਂਦਾ ਬਾਈ, ਇਹੀ ਚੱਕਰ ਪੈਂਦਾ।
ਅਸੀਂ ਉੱਥੇ ਲੈਣੀ ਹੈ। ਤੇ ਹੋਰ ਰੇਤਾ ਹੀ ਤਾਂ ਇਕੱਠੀ ਤਾਂ ਹੋ ਜਾਣੀ ਸੀ।
ਕੋਈ ਕਹਿੰਦਾ ਸਾਰੀ ਜ਼ਮੀਨ ਲੈਣੀ ਮੈਂ ਆਹ ਮਾਟੀ ਆ, ਕੋਈ ਕਹਿੰਦਾ ਪਾਣੀ ਪੂਣੀ ਪੈਂਦਾ ਹੁੰਦਾ, ਪਾਣੀ ਵਾਲੀ ਆ, ਬਹੁਤ ਬਹੁਤ ਪੈਂਦਾ।
ਯਾਰ, ਮੈਂ ਤੁਹਾਨੂੰ ਦੱਸਦਾ, ਜਿਹਨੇ ਕਰਨੀ ਨਹੀਂ ਉਹਨੇ ਰੇਤੇ 'ਚ ਵੀ ਨਹੀਂ ਹੋਣੀ, ਨਾ ਡਾਕਰ 'ਚ ਹੋਣੀ ਆ। ਜਿਹਨੇ ਕਰਨੀ ਆ ਉਹ ਤਾਂ ਡਾਕਰ ਰੇਤੇ 'ਚ ਵੀ ਕੱਢ ਲੈਂਦਾ ਫਿਰ।
ਜਿੱਥੇ ਮਰਜ਼ੀ ਜਾਵੇ।
ਜ਼ਮੀਨ ਬੰਦਾ ਘਰ ਦੀ ਹੁੰਦੀ ਹੈ ਨਾ, ਬੰਦਾ ਆਪਸ਼ਨ ਭਾਲਦਾ ਮੈਨੂੰ ਸਹੀ ਓ ਮਿਲੇ ਯਾਰ, ਠੀਕ ਨੀ ਗੱਲ?
ਹਾਂ ਮੈਨੂੰ ਸਹੀ ਮਿਲੇ ਇਹ ਸਹੀ। ਹਾਂ, ਉਹ ਉਹੀ ਚੱਕਰਾਂ 'ਚ ਇਹ ਵੰਡ ਵੰਡੀਏ ਹੋ ਜਾਂਦੇ ਫਿਰ ਐਂ।
ਉਹੀ ਚੱਕਰ ਪੈਂਦਾ। ਤੇ ਮੈਂ ਕਹਿੰਦਾ ਇਕੱਠੇ
ਹਾਂ,
ਤੈਨੂੰ ਮੈਂ ਦੱਸਤਾ, ਤੇਰੇ ਬਾਪੂ ਨੇ ਡੈਡੀ ਨੂੰ ਕਹਿ ਦੇਣਾ ਵੀ ਉਹ ਵੀ ਵਢਾ ਦੇ।
ਉਹ ਨਹੀਂ ਕਹਿ ਸਕਦਾ ਹੈਗਾ, ਉਹਦਾ ਨੰਬਰ ਨਾ ਹੁਣ ਉਹ ਕਹਿਣਾ ਤੂੰ ਆ ਵੀ ਛੱਡ ਯਾਰ, ਪਾਗਲ ਹੋ ਗਿਆ।
ਹਾਂ ਹੈਂ
ਕਹਿਣਾ ਤੂੰ ਬੰਦ ਕਰ ਮਸ਼ੀਨ ਯਾਰ, ਪਾਗਲ ਹੋਇਆ ਵਾ। ਤੱਕ ਦੇ ਨਾ ਨਰਮ ਹਾਲੇ
ਹਾਂ, ਉਹਨੇ ਗੱਲਾਂ ਜਦੇ ਲੈ ਆਉਣਾ।
ਕਹਿੰਦਾ ਨਰਮ ਕਣਕ ਬਈ ਤੂੰ ਵਢਾਈ ਜਾਂਦਾ ਪਾਗਲ ਆ।
ਹਾਂ, ਮੈਂ ਤੁਹਾਨੂੰ ਦੱਸਤਾ ਜਿਹੜੇ ਦਾਮ ਦਾ ਦੇ ਕੇ।
ਜੇ ਨੰਬਰ ਨਹੀਂ ਹੁੰਦਾ ਕਿਤੇ ਹੋਰ ਦਾ ਹੁੰਦਾ ਫੇਰ ਵਢਾਤੀ ਸਾਰੀ ਉਹ।
ਹਾਂ, ਫਿਰ ਉਹਨੇ ਪੱਤ ਤੱਕ ਘਵਾਣਾ। ਜੱਗੇ ਨਾਲ ਵੀ ਚੱਕ ਹੋ ਗਈ ਬਸ, ਉਹ ਰਹਿ ਗਈ ਉੱਪਰਲੀ। ਜੱਗੇ ਨਾਲ ਇਹਦਾ ਬੈੱਡ ਬਹੁਤ ਦੇਖ ਲੈ, ਸਿੱਪ ਸਿੱਪ ਚ ਹਜੇ ਆਉਂਦੀ ਆ। ਬੈੱਡ ਬਹੁਤ ਉੱਚਾ, ਇਹ ਚ ਸਾਰੀ ਆ ਜਾਣੀ।
ਸਾਰੇ ਸਾਰਾ ਫੁੱਟੀ ਬਣਾ ਤਾ ਸਾਲਾ, ਸਾਰਾ ਫੁੱਟੀ ਬਣ ਗਿਆ ਦੋ ਬਾਬੂ,
ਹੈਂ, ਉਹ ਉਹੀ ਕਰੀ ਜਾਂਦੇ ਠਾਰਾ ਫੜਾ ਲੋ ਠਾਰਾ।
ਸਾਰਾ ਫੁੱਟੀ ਬਣਾਤਾ ਉਹ ਕਿੱਦਾਂ ਪਿੱਟ
ਬੈੱਡ ਦੇਖੋ ਬਾਈ ਜੱਗੇ ਨਾਲ ਦੇ ਟਰਾਲੇ ਦਾ। ਦੋ ਚਾਰ ਪੰਜ ਪੰਜ ਉਹ ਆ ਪੱਤੀਆਂ ਲੱਗੀਆਂ ਵੀਆਂ। ਇਹ ਫੁੱਟ ਫੁੱਟ ਪਰ ਹੋਣਗੇ ਨਾ ਪੱਤੀ ਬਾਈ।
ਔਰ ਖੜਾ ਥੋੜਾ ਥੋੜਾ ਔਰ ਚੱਕ ਕਰ ਥੋੜਾ ਥੋੜਾ
ਨਾ ਘੱਟ
ਘੱਟ ਇਹ ਸੋਹਣਾ।
ਖੜਾ। ਤਾਰਾ ਸਿੰਘ ਬਿਲਗਾ ਵੱਜ ਗਿਆ ਵੱਜ ਗਿਆ ਵੱਜ ਗਿਆ ਵੱਜ ਗਿਆ ਵੱਜ ਗਿਆ, ਮੈਂ ਲੈ ਕੇ ਜਾਂਦਾ।
ਉਹ ਬਾਜੀ ਵਾਹ ਬਾਜੀ ਵਾਹ। ਲਿਜਾਣਾ, ਲੈ ਕੇ ਜਾਣਾ।
ਤੇ ਮੈਂ ਵੀਡੀਓ
ਉਹ ਹੁਣ ਤਾਂ ਸਾਈਡ ਪਰ ਨੂੰ ਕੱਢੀਏ, ਟਾਇਰੇ ਨਾ ਰਹਿ ਜਾਣ।
ਆਹ ਦਾ ਏਰੀਆ ਬਾਈ ਹੋ ਗਿਆ ਵਿਹਲਾ, ਆਪਣੇ ਮਸ਼ੀਨਾਂ ਦਾ ਆਹ ਕੰਮ ਰਹਿ ਗਿਆ ਹੁਣ। ਆਹ ਦੇਖ ਲਓ, ਉਹ ਪਿੰਡ ਤੇ ਲੈ ਕੇ ਉਰੇ ਤੱਕ ਹੁਣ ਕੋਈ ਕਣਕ ਨਹੀਂ ਰਹੀ। ਆਪਣੇ ਖੇਤਾਂ ਤੱਕ ਖਤਮ ਹੋ ਗਿਆ, ਆਪਣਾ ਹੀ ਰਹਿ ਗਿਆ ਬਸ ਉਹ। ਆਪਣੇ ਉਰੇ ਕੋਈ ਸੀਜ਼ਨ ਨਹੀਂ ਐਡਾ ਤਗੜਾ ਤਗੜਾ ਲੱਗਦਾ। ਆਹ ਹਾਲ ਆ ਮਸ਼ੀਨਾਂ ਦਾ। ਚਾਚੇ ਅਲਵਿਦਾ ਦਾ ਕਰ ਜਾ ਹੁਣ, ਮਿਲਦੇ ਅਗਲੇ ਸੀਜ਼ਨ। ਓ ਉਹ ਕਾਲੇ ਕਾਲੇ ਕੱਪੀ ਗਿਫਟ ਚ ਨਹੀਂ ਦੇਣੀ। ਨਿਬੜ ਗਿਆ ਬਾਈ ਕੰਮ, ਚਾਹ ਪੀਣ ਲੱਗੇ ਆ ਹੁਣ। ਚੱਲੇ ਮਸ਼ੀਨ ਲੈ ਕੇ ਗੱਗੇ ਇਹਨਾਂ ਦੇ। ਕੀਲਾ ਵੱਢਣਾ ਬਾਈ ਉਰੇ ਤੇ ਦੇਖ ਲਓ ਹੁਣ ਤੁਸੀਂ, ਆਹ ਸਾਰੇ ਉਹ ਤੱਕ ਜਾਣਾ। ਪਹੁੰਚ ਗਏ ਸੰਗਤਾਂ?
ਹਾਂਜੀ ਹਾਂ।
ਬਹੁਤ ਲੇਟ ਹੋ ਗਿਆ। ਦੂਆ ਕਿੱਧਰ ਆ?
ਅੱਜ ਯਾਰ ਉਹ ਕੱਖ ਵੱਢਣ ਲੱਗ ਗਿਆ।
ਅੱਛਾ, ਮੈਂ ਵੀ ਕਹਾਂ ਦਿਖਿਆ ਹੀ ਨਹੀਂ ਅੱਜ।
ਮੈਂ ਕਿ ਹੁਣ ਆ ਕੇ ਆਊਗਾ ਉਹ ਨਿਖਰ ਕੇ।
ਅੱਛਾ, ਨਿਖਰ ਗਿਆ ਹੋਊਗਾ, ਕੰਡ ਤੇ ਅਲਰਜੀ ਆ ਉਹਨੂੰ।
ਟਮਾਟਰ ਵੀ ਢੇਟਕਾਂ ਲੱਗ ਗਿਆ।
ਮੈਂ ਵੀ ਦੇਖਿਆ, ਮੈਂ ਨਹੀਂ ਆ ਜਾਂਦਾ ਚਾਰ ਵਜੇ ਤੱਕ, ਮੈਂ ਤਾਂ ਤੁਹਾਡੇ ਕਰਕੇ ਮਸ਼ੀਨ ਰੋਕੀ ਵੀ ਸੀ। ਮੈਂ ਚਾਰ ਵਜੇ ਪਹੁੰਚ ਜਾਣਾ ਸੰਗਤਾਂ ਨੇ। ਚੱਲ ਹੁਣ ਤਾਂ ਵੱਢ ਹੋ ਗਈ।
ਚਾਰ ਵਜੇ ਇਹ ਫੇਰ ਵਧਾਉਣੀ ਆ।
ਕਿਹੜੀ?
ਆਹਾ।
ਹਾਂ, ਇਹ ਫੇਰ ਵਢਾ ਲੈ। ਉਹ ਗੱਗੇ। ਲਓ ਜੀ ਬਾਈ, ਨਿਬੜਿਆ ਕੰਮ ਆਪਣਾ। ਆ ਰਹਿ ਗਿਆ ਹੁਣ, ਇਹ ਆਪਾਂ ਨੇ ਘਰਾਂ ਰੱਖਣੀ ਆ, ਫਿਰ ਵਢਾ ਲਾਂਗੇ। ਥੋੜੀ ਵਿੱਚ ਹਰੀ ਸੀ, ਫਿਰ ਐਨ ਪੱਕੇ ਤੇ ਹੀ ਵਢਾਵਾਂਗੇ ਇਹਨੂੰ, ਕਿਉਂਕਿ ਫਿਰ ਢੋਲਾਂ 'ਚ ਖਰਾਬ ਹੋ ਜਾਂਦੀ ਆ। ਤੇ ਝਾੜ ਤਾਂ ਆਪਾਂ ਨੂੰ ਠੀਕ ਲੱਗਦਾ ਬਈ, ਆਪਣਾ ਡੇਢ ਕੁ ਕਿੱਲੇ ਤੇ ਵੱਧ ਆ ਇਹ। ਆ ਲਓ ਟਰਾਲਾ। ਤੇ ਚੱਲਦੇ ਆ ਬਾਕੀ ਹੁਣ।